ਖਰੜ ਦੀ ਸਿਆਸਤ 'ਚ ਹੋਇਆ ਵੱਡਾ ਧਮਾਕਾ। ਨਗਰ ਕੌਂਸਲ ਖਰੜ ਦੀ ਪ੍ਰਧਾਨ ਬੀਬੀ ਜਸਪ੍ਰੀਤ ਕੌਰ ਲੌਂਗੀਆ ਦੇ ਵਿਰੁੱਧ ਸ਼ਹਿਰ ਦੇ ਅਠਾਰਾਂ ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਪਾਇਆ ਗਿਆ ਤੇ ਇਸ ਸੰਬੰਧ ਗੱਲਬਾਤ ਕਰਦਿਆਂ ਕਾਰਜਸਾਧਕ ਅਫਸਰ ਰਵੀ ਕੁਮਾਰ ਜਿੰਦਲ ਨੇ ਦੱਸਿਆ ਕਿ ਕੌਂਸਲਰਾਂ ਦੇ ਵੱਲੋਂ ਦਿੱਤੇ ਬੇਭਰੋਸਗੀ ਮਤੇ ਨੂੰ ਸਰਕਾਰ ਦੇ ਨਿਯਮਾਂ ਅਨੁਸਾਰ ਪ੍ਰਧਾਨ ਜੀ ਤੱਕ ਭੇਜਿਆ ਜਾਵੇਗਾ।
ਸਾਰਾ ਮੈਂਬਰ ਹੈ ਜੀ ਅਸੀਂ ਅਸੀਂ ਟੋਟਲ, ਤੇ ਸਾਰੇ ਹੀ ਮੌਜੂਦ ਵੀ ਹੈ, ਸਾਰਿਆਂ ਨੇ ਸਾਈਨ ਆਪਣੇ ਕਰ ਦਿੱਤੇ।
ਅਠਾਰਾਂ ਐਮਸੀ ਇਕੱਠੇ ਹੋਏ ਆ ਜੀ। ਬੇਭਰੋਸਗੀ ਦਾ ਮਤਾ ਅਸੀਂ ਸਾਰਿਆਂ ਨੇ ਮਿਲ ਕੇ ਈਓ ਸਾਹਿਬ ਨੂੰ ਦਿੱਤਾ ਤੇ ਸਾਰਿਆਂ ਦਾ ਕਹਿਣਾ ਹੈ ਕਿ ਕੰਮ ਸ਼ਹਿਰ ਦੇ ਵਿੱਚ ਹੋ ਨਹੀਂ ਰਹੇ ਤੇ ਇਸ ਕਰਕੇ ਸਾਰੇ ਪ੍ਰਧਾਨ ਨੂੰ ਚੇਂਜ ਕਰਨਾ ਚਾਹੁੰਦੇ ਆ ਤੇ ਇਸੀ ਉਹਦੇ ਵਿੱਚ ਅਸੀਂ ਈਓ ਸਾਹਿਬ ਨੂੰ ਦਿੱਤਾ ਤੇ ਅਗਲਾ ਪ੍ਰੋਸੈਸ ਚੱਲੇਗਾ।
ਕਿੰਨੇ ਐਮਸੀ ਨੇ ਮੈਮ?
ਅਠਾਰਾਂ ਐਮਸੀ ਹੈਗੇ ਆ ਜੀ ਇਕੱਠੇ।
ਚਾਰ ਸਾਲ ਦਾ ਸਮਾਂ ਲਗਭਗ ਬੀਤ ਗਿਆ ਜੀ।
ਕਿਉਂਕਿ ਚਾਰ ਸਾਲਾਂ ਵਿੱਚ ਕੰਮ ਹੋਏ ਹੀ ਨਹੀਂ, ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਈ ਸੀ ਤੇ ਕੰਮ ਲੋਕੀ ਤਾਂ ਐਮਸੀ ਨੂੰ ਪੁੱਛਦੇ ਆ ਨਾ ਕਿ ਕੰਮ ਨਹੀਂ ਹੋ ਰਹੇ। ਸਾਰੇ ਐਮਸੀ ਪਰੇਸ਼ਾਨ ਸੀਗੇ, ਦੁਖੀ ਸੀਗੇ, ਇਸ ਕਰਕੇ ਸਾਰਿਆਂ ਨੇ ਸਲਾਹ ਕਰਕੇ ਇਹ ਬੇਭਰੋਸਗੀ ਦਾ ਮਤਾ ਲਿਆ।
ਇਹ ਸੱਤ ਅੱਠ ਮਹੀਨੇ ਤੋਂ ਬਾਅਦ ਤਾਂ ਜੀ ਫਿਰ ਬ-
ਦੇਖੋ, ਟਾਈਮ ਤੇ ਕੰਮਾਂ ਦੇ ਕਰਕੇ ਹੀ ਕਰਿਆ ਨਾ, ਕਿਉਂਕਿ ਅੱਗੋਂ ਇਲੈਕਸ਼ਨ ਆਣੇ ਆ, ਲੋਕਾਂ ਨੇ ਤਾਂ ਕੰਮ ਪੁੱਛਣੇ ਐਮਸੀਆਂ ਨੂੰ। ਜੇ ਹੁਣ ਥੋੜਾ ਬਹੁਤ ਕੰਮ ਕਰਕੇ ਦਿਖਾ ਦੇਣਗੇ ਤੇ ਲੋਕ ਨਾਲ ਜੁੜੇ ਰਹਿਣਗੇ, ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਰੇ ਡਿਵੈਲਪਮੈਂਟ ਚਾਹੁੰਦੇ ਆ। ਜੇ ਕੰਮ ਹੋਏਗਾ ਤੇ ਲੋਕ ਸਾਰੇ ਨਾਲ ਹੋਣਗੇ।
ਵੀ ਪ੍ਰਧਾਨ ਜੀ
ਨਹੀਂ, ਮੈਨੂੰ ਨਹੀਂ ਪਤਾ ਕੰਮ ਰੁਕਦੇ ਕਿ ਕਿ ਨਹੀਂ ਹੁੰਦੇ, ਪਰ ਕੰਮ ਹੋ ਨਹੀਂ ਰਹੇ ਡਿਵੈਲਪਮੈਂਟ, ਕਿਉਂਕਿ ਮੀਟਿੰਗਾਂ ਲੇਟ ਹੁੰਦੀਆਂ ਰਹੀਆਂ। ਇੱਕ ਕਾਰਨ ਇਹ ਵੀ ਹੋ ਸਕਦਾ ਵੀ ਛੇ ਮਹੀਨੇ ਬਾਅਦ ਮੀਟਿੰਗ ਹੋਣਾ, ਫਿਰ ਇਕੱਠੇ ਹੀ ਕੰਮ ਪੈ ਜਾਣਾ ਤੇ ਉੱਪਰੋਂ ਫਿਰ ਆਬਜੈਕਸ਼ਨ ਲੱਗ ਜਾਂਦੇ ਆ।
ਮੈਜੋਰਟੀ ਤੁਹਾਡੇ ਕੋਲ ਹੈ ਮਤਲਬ?
ਜਿਹੜੇ ਪ੍ਰਧਾਨ ਹੈਗੇ ਅਕਾਲੀ ਦਲ ਤੋਂ ਨੇ, ਤੁਸੀਂ ਕਿਹਨੂੰ ਸਮਰਥਨ ਕਰੋਗੇ ਇਸ ਤੋਂ ਬਾਅਦ ਅੱਗੇ?
ਦੇਖੋ, ਇਹ ਹਜੇ ਮੈਂ ਕੁਝ ਨਹੀਂ ਕਰ
ਨਾਮ ਤੁਹਾਡਾ ਵੀ ਆ ਰਿਹਾ ਜੀ ਪ੍ਰਧਾਨਗੀ ਦੇ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਹਜੇ ਮੈਂ ਕੁਝ ਨਹੀਂ, ਜੋ ਮੈਜੋਰਟੀ ਹੋਏਗੀ ਸਾਰੇ ਐਮਸੀਆਂ ਦੀ, ਆਪਾਂ ਉਹਨਾਂ ਦੇ ਨਾਲ
ਪ੍ਰਧਾਨ ਜੀ, ਅੱਜ ਬੇਭਰੋਸੀ ਦੇ ਦਾ ਜਿਹੜਾ ਮਤਾ ਪਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅੱਜ ਅਸੀਂ ਅਠਾਰਾਂ ਐਮਸੀ ਇਕੱਠੇ ਹੋ ਕੇ, ਅਠਾਰਾਂ ਐਮਸੀਆਂ ਦੇ ਸਾਈਨ ਹੈ, ਤਕਰੀਬਨ ਦੋ ਤਿਹਾਈ ਬਹੁਮਤ ਆਪਣੇ ਨਾਲ ਹੈ ਤੇ ਕਿਉਂਕਿ ਪ੍ਰਧਾਨ ਨੂੰ ਅਠਾਰਾਂ ਜਦੋਂ ਉਹਦੇ ਕੋਲ ਅਹ, ਉਹਦੇ ਕੋਲ ਮੈਂਬਰ ਹੀ ਨਹੀਂ ਰਹੇ, ਇਸ ਕਰਕੇ ਅਹ, ਸਾਡੇ ਸਾਰੇ ਐਮਸੀਆਂ ਨੇ ਇਹੀ ਰਾਇਆ ਕਿ ਉਹਨਾਂ ਦੇ ਅਹ, ਇਸ- ਮਤਲਬ ਉਹਨਾਂ ਦੀ ਇਸ ਸੀਟ ਤੋਂ ਲਾਹਿਆ ਜਾਵੇ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਅਠਾਰਾਂ ਬੰਦੇ ਨੇ ਇਸ ਟਾਈਮ ਉਹਨਾਂ ਦੇ ਵਿਰੋਧ ਵਿੱਚ ਮਤਾ ਪਾਇਆ ਤੇ ਉਹ ਆਪਣੇ ਆਪ ਜੇ ਸੀਟ ਛੱਡ ਤਾਂ ਬਹੁਤ ਵਧੀਆ।
ਇਹ ਅੱਜ ਸਮੂਹ ਮੈਂਬਰ ਸਾਹਿਬਾਨ ਉਹਨਾਂ ਨੇ ਮੈਨੂੰ ਇੱਕ ਲੈਟਰ ਦਿੱਤਾ ਵੀ ਪ੍ਰਧਾਨ ਜੀ ਵਿਰੁੱਧ ਤੁਸੀਂ ਬੇਭਰੋਸਗੀ ਦਾ ਮਤਾ ਲਿਆਉਣਾ ਚਾਹੁੰਦੇ ਹੋ। ਲਗਭਗ ਚੈੱਕ ਕਰਕੇ ਪਤਾ ਲੱਗੂ, ਅਠਾਰਾਂ ਬੰਦੇ ਦੇ ਤੱਕ ਤੱਕ ਸਾਈਨ ਮੈਨੂੰ ਲੱਗਦਾ ਹੈਗੇ ਨੇ ਤੇ ਅਠਾਰਾਂ ਬੰਦੇ ਦੇ ਸਾਈਨ ਨੇ ਜੀ। ਤੇ ਇਹਨਾਂ ਨੇ ਬੇਭਰੋਸਗੀ ਦਾ ਮਤਾ ਲਿਆਂਦਾ ਵੀ ਪ੍ਰਧਾਨ ਜੀ ਤੋਂ ਵਿਸ਼ਵਾਸ ਸਾਡਾ ਉੱਠ ਚੁੱਕਿਆ ਤੇ ਉਹਨਾਂ ਦੇ ਵਿਰੁੱਧ ਅਸੀਂ ਮਤਾ ਪਾਉਣਾ ਚਾਹੁੰਦੇ ਹਾਂ। ਤਾਂ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੀ ਗਾਹਾਂ ਵਾਲੀ ਕਾਰਵਾਈ ਹੈ, ਆਪਦੇ ਨਵੇਂ ਪ੍ਰਧਾਨ ਜੀ ਨੂੰ ਬਣਾਉਣਾ ਚਾਹੁੰਦੇ ਨੇ। ਇਸ ਸੰਬੰਧੀ ਸਰਕਾਰ ਦੀ ਹਦਾਇਤਾਂ ਅਨੁਸਾਰ ਮੈਂ ਤੁਰੰਤ ਇਹਨਾਂ ਇਹਦੇ ਨੂੰ ਕਾਰਵਾਈ ਕਰਦੇ ਹੋਏ, ਮਤਲਬ ਰਸੀਟ ਕਰਕੇ ਪ੍ਰਧਾਨ ਜੀ ਉਹਨਾਂ ਨੂੰ ਮੈਂ ਭੇਜ ਦੂੰਗਾ ਤੇ ਉਹਨਾਂ ਨੂੰ ਇੰਟੀਮੇਸ਼ਨ ਕਰ ਦੂੰ, WhatsApp ਵੀ ਕਰ ਦੂੰ। ਜੋ ਸਰਕਾਰ ਦੇ ਰੂਲਾਂ ਮੁਤਾਬਕ ਕਾਰ- ਕਾਰਵਾਈ ਕਰਨੀ ਉਹ ਅਮਲ 'ਚ ਲਿਆਂਦੀ ਜਾਊਗੀ। ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਚੌਦਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਮੀਟਿੰਗ ਬੁਲਾਉਣੀ ਹੈ, ਉਹ ਚੌਦ੍ਹਵੇਂ ਦਿਨ ਵੀ ਮੀਟਿੰਗ ਬੁਲਾ ਸਕਦੇ ਨੇ। ਚੌਦਾਂ ਦਿਨ ਉਹਨਾਂ ਨੂੰ ਫੇਰ ਮਿਲ ਜਾਣਗੇ। ਇਸ ਕਰਕੇ ਅਠਾਈ ਦਿਨ ਦਾ ਉਹਨਾਂ ਕੋਲ ਪ੍ਰੋਸੈਸ ਹੈ ਤੇ ਜੇ ਉਹ ਸਾਬਤ ਕਰਦੇ ਨੇ ਤਾਂ ਉਹ ਰਹਿ ਸਕਦੇ ਨੇ, ਬੇਭਰੋਸਗੀ ਨਾਲ ਤਾਂ ਉਹਨਾਂ ਨੂੰ ਮਤਲਬ ਕਿ ਅਹੁਦੇ ਤੋਂ ਲਾਹ ਦਿੱਤਾ ਜਾਊਗਾ।
ਠੀਕ
ਕੋਰਟ ਕੇਸ ਦਾ ਲਿੰਕ ਹੈ ਇਹਦੇ ਨਾਲ ਕੋਈ?
ਨਹੀਂ, ਇਹਦੇ ਨਾਲ ਕੋਰਟ ਤੱਕ ਕੋਈ ਕੋਈ ਲਿੰਕ ਨਹੀਂ, ਸਿਵਲ ਪ੍ਰੋਸੀਜਰ ਹੈ ਜੀ। ਇਹ ਮੈਂਬਰ ਸਾਹਿਬਾਨ ਦੇ ਚੁਣੇ ਹੋਏ ਮੈਂਬਰ ਨੇ ਸ਼ਹਿਰ ਦੇ, ਇਹਨਾਂ ਦਾ ਆਪਦਾ ਇੰਟਰਨਲ ਮੈਟਰ ਹੁੰਦਾ। ਇਹਨਾਂ ਚੋਂ ਹੀ ਪਹਿਲਾ ਪ੍ਰਧਾਨ ਚੁਣਿਆ ਗਿਆ ਸੀ। ਇਹੀ ਇਕੱਠੇ ਹੋ ਕੇ ਦੋ ਤਿਹਾਈ ਬਹੁਮਤ ਨਾਲ ਲਾਹ ਸਕਦੇ ਨੇ, ਇਹੀ ਇਕੱਠੇ ਹੋ ਕੇ ਫਿਰ ਚੁਣ ਸਕਦੇ ਨੇ। ਇਸ ਕਰਕੇ ਇਹਦੇ 'ਚ ਲੀਗਲ ਕੋਈ ਪ੍ਰੋਸੀਜਰ ਨਹੀਂ, ਸਿਵਲ ਪ੍ਰੋਸੀਜਰ ਹੈ।
ਕਿਉਂਕਿ ਪ੍ਰਧਾਨ ਜੀ ਕਹਿੰਦੇ ਹਾਈ ਕੋਰਟ ਸਾਡਾ ਚੱਲਦਾ ਪਿਆ, ਇਸ ਕਰਕੇ ਅਸੀਂ।
ਉਸ ਸੰਬੰਧ ਨਾਲ ਕੋਈ ਜਿਹਨੂੰ ਉਹ ਲੀਗਲ ਪੁਆਇੰਟ ਹੈ, ਉਹ ਉਹਨਾਂ ਦੇ ਲੈਵਲ ਚ ਆ ਰਿਹਾ, ਲੇਕਿਨ ਬੇਭਰੋਸਗੀ ਦਾ ਮਤਾ ਉਸ ਤੋਂ ਬਿਲਕੁਲ ਅਲੱਗ ਹੈ ਜੀ।
ਠੀਕ ਹੈ ਜੀ ਸਰ।